ਰਾਜ ਸਭਾ ਮੈਂਬਰ ਜੋ ਆਪਣੇ ਹਲਕਾ ਪੱਛਮੀ ਤੋਂ ਵੈਸਟ ਤੋਂ ਉਮੀਦਵਾਰ ਨੇ ਸੰਜੀਵ ਅਰੋੜਾ ਜੀ, ਅੱਜ ਉਹਨਾਂ ਦਾ ਪਿਆਰ ਦੇਖਦੇ ਹੋਏ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੇਵਾ ਦੇਖਦੇ ਹੋਏ, ਆਮ ਆਦਮੀ ਪਾਰਟੀ ਦਾ ਲੋਕਾਂ 'ਚ ਦਿਨ ਪਰ ਦਿਨ ਵਧਦਾ ਪਿਆਰ ਦੇਖਦੇ ਹੋਏ ਕਿੰਨੇ ਪਰਿਵਾਰ ਆਪਣੇ ਆਪ ਆ ਕੇ ਸ਼ਾਮਲ ਹੋਏ ਕਿ ਅਸੀਂ ਵੀ ਆਮ ਆਦਮੀ ਪਾਰਟੀ ਦੀ ਸੇਵਾ ਕਰਨੀ ਹੈ। ਕਿਉਂ ਕਿ ਉਹਨਾਂ ਦਾ ਜਿਹੜਾ ਕਲੇਸ਼ ਹੈ ਕਾਂਗਰਸੀਆਂ ਦਾ, ਆਪਸ ਵਿੱਚ ਦਿਨ ਪਰ ਦਿਨ ਵੱਧਦਾ ਜਾ ਰਿਹਾ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਡਰਾਮੇਬਾਜ਼ੀ ਤੇ ਉਤਰ ਆਏ ਨੇ। ਸੋ ਉਹਨਾਂ ਨੂੰ ਇਹ ਸਾਰੇ ਹੀ ਪਰਿਵਾਰ, ਕਾਂਗਰਸੀ ਪਰਿਵਾਰ ਅੱਜ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਤੋਂ, ਲੋਕਾਂ ਪ੍ਰਤੀ ਸੇਵਾ ਨੂੰ ਦੇਖਦੇ ਹੋਏ, ਸੋ ਐਜੂਕੇਸ਼ਨ ਦੇ ਉੱਤੇ ਐਜੂਕੇਸ਼ਨ ਦੇ ਉੱਤੇ ਜਿਹੜੇ ਦਿਨ ਪਰ ਰਾਤ ਦੀ ਸਕੂਲਾਂ 'ਚ ਮਿਹਨਤ ਹੋ ਰਹੀ ਹੈ, ਸਕੂਲਾਂ 'ਚ ਸਿਹਤ ਸੇਵਾਵਾਂ ਵੱਲ ਦੇਖਦੇ ਹੋਏ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜੇ ਹਜ਼ਾਰਾਂ ਹੀ ਕੰਮ ਜਿਹੜੇ ਤਿੰਨ ਸਾਲਾਂ 'ਚ ਹੋਏ ਨੇ, ਆਮ ਆਦਮੀ ਪਾਰਟੀ ਸਰਕਾਰ ਦੇ ਕੰਮ ਹੋਏ, ਉਹਨਾਂ ਨੂੰ ਦੇਖਦੇ ਹੋਏ ਇਹ ਲੋਕ ਆਪਣੇ ਆਪ ਜੁੜੇ ਨੇ। ਸੋ ਇੱਥੋਂ ਕਲੀਅਰ ਤੈਅ ਹੁੰਦਾ ਕਿ ਜਿਹੜੀ ਜਿੱਤ ਹੈ ਸੰਜੀਵ ਅਰੋੜਾ ਜੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਰਹੇ।
ਸਾਡੇ ਨਾਲ ਹੁਣ ਮੰਤਰੀ ਸਾਹਿਬ ਮੌਜੂਦ ਨੇ ਜਿਹੜੇ ਕਿ ਪਹੁੰਚੇ ਹੋਏ ਨੇ ਲੁਧਿਆਣਾ ਵਿਖੇ। ਤਾਂ ਪੱਛਮੀ ਚੋਣਾਂ ਜਿਹੜੀਆਂ ਨੇ, ਪੂਰਾ ਇਸ ਸਮੇਂ ਮਾਹੌਲ ਪੱਕਿਆ ਹੋਇਆ। ਤਾਂ ਕੱਲ ਭਗਵੰਤ ਮਾਨ ਜੀ ਵੀ ਜਿਹੜਾ ਲੁਧਿਆਣੇ ਦੇ ਦੌਰੇ ਤੇ ਸੀਗੇ, ਕਹਿ ਕੇ ਗਏ ਨੇ ਵੀ ਇੱਕ ਪਾਸੇ ਪਿਆਰ ਤੇ ਇੱਕ ਪਾਸੇ ਹੰਕਾਰ। ਤਾਂ ਮੁੰਡੀਆ ਸਾਹਿਬ, ਕਿਵੇਂ ਵੇਖਦੇ ਹੋ ਵੀ ਜਿੱਥੇ ਆਪਣੇ ਜਿਹੜੇ ਮਾਣਯੋਗ ਸੰਜੀਵ ਅਰੋੜਾ ਜੀ ਨੇ ਸਾਰੇ ਪਾਸੇ ਪਿਆਰ ਵੰਡ ਰਹੇ ਨੇ ਤੇ ਅੱਜ ਜਿਹੜੇ ਲੋਕਾਂ ਨੇ ਜੁਆਇਨਿੰਗ ਜੁਆਇਨਿੰਗ ਵੀ ਕੀਤੀ ਹੈ, ਕਿਵੇਂ ਵੇਖਦੇ ਹੋ ਵੀ ਪੱਛਮੀ ਚੋਣਾਂ ਦਾ ਮਾਹੌਲ ਕਿਸ ਤਰੀਕੇ ਦਾ ਰਹਿਣ ਵਾਲਾ?
ਦੇਖੋ, ਬਹੁਤ ਵਧੀਆ ਸਵਾਲ ਤੁਸੀਂ ਕੀਤਾ ਕਿ ਇੱਕ ਪਾਸੇ ਪਿਆਰ, ਇੱਕ ਪਾਸੇ ਹੰਕਾਰ। ਸਾਡੇ ਰਾਜ ਸਭਾ ਮੈਂਬਰ ਜੋ ਆਪਣੇ ਹਲਕਾ ਪੱਛਮੀ ਤੋਂ ਵੈਸਟ ਤੋਂ ਉਮੀਦਵਾਰ ਨੇ ਸੰਜੀਵ ਅਰੋੜਾ ਜੀ, ਅੱਜ ਉਹਨਾਂ ਦਾ ਪਿਆਰ ਦੇਖਦੇ ਹੋਏ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੇਵਾ ਦੇਖਦੇ ਹੋਏ, ਆਮ ਆਦਮੀ ਪਾਰਟੀ ਦਾ ਲੋਕਾਂ 'ਚ ਦਿਨ ਪਰ ਦਿਨ ਵਧਦਾ ਪਿਆਰ ਦੇਖਦੇ ਹੋਏ ਕਿੰਨੇ ਪਰਿਵਾਰ ਆਪਣੇ ਆਪ ਆ ਕੇ ਸ਼ਾਮਲ ਹੋਏ ਕਿ ਅਸੀਂ ਵੀ ਆਮ ਆਦਮੀ ਪਾਰਟੀ ਦੀ ਸੇਵਾ ਕਰਨੀ ਹੈ। ਕਿਉਂ ਕਿ ਉਹਨਾਂ ਦਾ ਜਿਹੜਾ ਕਲੇਸ਼ ਹੈ ਕਾਂਗਰਸੀਆਂ ਦਾ, ਆਪਸ ਵਿੱਚ ਦਿਨ ਪਰ ਦਿਨ ਵੱਧਦਾ ਜਾ ਰਿਹਾ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਡਰਾਮੇਬਾਜ਼ੀ ਤੇ ਉਤਰ ਆਏ ਨੇ। ਸੋ ਉਹਨਾਂ ਨੂੰ ਇਹ ਸਾਰੇ ਹੀ ਪਰਿਵਾਰ, ਕਾਂਗਰਸੀ ਪਰਿਵਾਰ ਅੱਜ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਤੋਂ, ਲੋਕਾਂ ਪ੍ਰਤੀ ਸੇਵਾ ਨੂੰ ਦੇਖਦੇ ਹੋਏ, ਸੋ ਐਜੂਕੇਸ਼ਨ ਦੇ ਉੱਤੇ ਐਜੂਕੇਸ਼ਨ ਦੇ ਉੱਤੇ ਜਿਹੜੇ ਦਿਨ ਪਰ ਰਾਤ ਦੀ ਸਕੂਲਾਂ 'ਚ ਮਿਹਨਤ ਹੋ ਰਹੀ ਹੈ, ਸਕੂਲਾਂ 'ਚ ਸਿਹਤ ਸੇਵਾਵਾਂ ਵੱਲ ਦੇਖਦੇ ਹੋਏ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜੇ ਹਜ਼ਾਰਾਂ ਹੀ ਕੰਮ ਜਿਹੜੇ ਤਿੰਨ ਸਾਲਾਂ 'ਚ ਹੋਏ ਨੇ, ਆਮ ਆਦਮੀ ਪਾਰਟੀ ਸਰਕਾਰ ਦੇ ਕੰਮ ਹੋਏ, ਉਹਨਾਂ ਨੂੰ ਦੇਖਦੇ ਹੋਏ ਇਹ ਲੋਕ ਆਪਣੇ ਆਪ ਜੁੜੇ ਨੇ। ਸੋ ਇੱਥੋਂ ਕਲੀਅਰ ਤੈਅ ਹੁੰਦਾ ਕਿ ਜਿਹੜੀ ਜਿੱਤ ਹੈ ਸੰਜੀਵ ਅਰੋੜਾ ਜੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਰਹੇ।
ਬਾਕੀ ਪਾਰਟੀਆਂ ਦੇ ਵਿੱਚ ਜਿਹੜਾ ਕਿ ਗੁੱਟਬੰਦੀ ਬੜੀ ਚੱਲਦੀ ਪਈ ਆ, ਕਿਤੇ ਪ੍ਰਧਾਨ ਰੁੱਸਿਆ ਹੋਇਆ ਤਾਂ ਕਿਤੇ ਕੁਛ ਜਿਹੜਾ ਚੱਲਦਾ ਪਿਆ, ਪਰ ਇੱਥੇ ਸਾਰੇ ਇਕੱਠੇ ਨੇ, ਸਾਰਾ ਜਿਹੜੀ ਆਮ ਆਦਮੀ ਪਾਰਟੀ ਹੈ ਲੁਧਿਆਣੇ ਪਹੁੰਚਦੀ ਹੈ, ਸਮਰਥਨ ਕਰਦੀ ਹੈ। ਤਾਂ ਕਿਵੇਂ ਵੇਖਦੇ ਹੋ ਵੀ ਇੱਥੇ ਪਿਆਰ ਦਾ ਜਿਹੜਾ ਕੀ ਆ ਉਹ ਵੰਡਿਆ ਜਾਂਦਾ ਜ਼ਰਾ?
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੀ ਆਮ ਆਦਮੀ ਪਾਰਟੀ 'ਚ ਪਿਆਰ ਹੈ। ਕਿਉਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਮੈਸੇਜ ਹੀ ਸਾਨੂੰ ਇਹ ਹੈ ਕਿ ਸਭ ਤੋਂ ਪਹਿਲਾਂ ਉਸ ਵਿੱਚ ਪਿਆਰ ਤੇ ਲੋਕਾਂ ਦੀ ਸੇਵਾ, ਕਿਉਂਕਿ ਰਾਜਨੀਤੀ ਕਰਨ ਨਹੀਂ ਆਏ ਹੋਏ, ਰਾਜਨੀਤੀ ਨੂੰ ਬਦਲਣ ਆਏ ਹੋਏ ਆ। ਸੋ ਲੋਕਾਂ ਦੇ ਸੇਵਾਦਾਰ ਬਣ ਕੇ, ਨੌਕਰ ਬਣ ਕੇ ਜਿਹੜੀ ਸੇਵਾ ਨਿਭਾ ਰਹੇ ਆ। ਸੋ ਅਰਵਿੰਦ ਕੇਜਰੀਵਾਲ ਜੀ ਦਾ ਦਿੱਤਾ ਹੋਇਆ ਮੈਸੇਜ ਜਿਹੜਾ ਸਾਨੂੰ ਹੁਕਮ ਹੈ ਕਿ ਲੋਕਾਂ ਨਾਲ ਪਿਆਰ ਕਰਨਾ, ਲੋਕਾਂ ਦੇ ਵਿੱਚ ਰਹਿਣਾ। ਸੋ ਅੱਜ ਵਿਰੋਧੀਆਂ ਦਾ ਜਿਹੜਾ ਲੜਾਈ ਹੈ, ਕਾਂਟੋ ਕਲੇਸ਼ ਹੈ, ਉਹ ਹਰ ਰੋਜ਼ ਵੱਧਦਾ ਜਾ ਰਿਹਾ ਔਰ ਸਾਡੀ ਪਾਰਟੀ ਦੇ ਜਿਹੜੇ ਹਰ ਵਰਕਰ ਤੋਂ ਲੈ ਕੇ ਸੀਨੀਅਰ ਲੀਡਰ ਤੱਕ ਆਪਸੀ ਪਿਆਰ ਆ ਉਹ ਵੱਧ ਰਿਹਾ, ਆਪਸੀ ਪਿਆਰ ਹੈਗਾ ਹੋਰ ਵੱਧ ਰਿਹਾ। ਸੋ ਨਾਲ ਦੀ ਨਾਲ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਜਜ਼ਬਾ ਸਾਡੇ ਹਰ ਵਰਕਰ ਨੂੰ ਹੈ। ਸੋ ਇਹ ਪ੍ਰਮਾਤਮਾ ਦੀ ਕਿਰਪਾ ਮੈਂ ਕਹੂੰਗਾ ਕਿ ਪ੍ਰਮਾਤਮਾ ਦੀ ਆਮ ਆਦਮੀ ਪਾਰਟੀ ਤੇ ਬਹੁਤ ਦਇਆ ਮਿਹਰ ਹੈ, ਕਿਰਪਾ ਹੈ, ਜਿਹੜਾ ਲੋਕਾਂ ਲੋਕ ਇੰਨਾ ਪਿਆਰ ਕਰ ਰਹੇ ਨੇ। ਤੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਇੱਕ ਵਲੰਟੀਅਰ, ਇੱਕ ਇੱਕ ਸੇਵਾਦਾਰ ਜਿਹੜਾ ਤੁਹਾਡਾ ਸੇਵਾਦਾਰ ਬਣ ਕੇ, ਤੁਹਾਡਾ ਨੌਕਰ ਬਣ ਕੇ ਪੂਰੇ ਪੰਜਾਬ ਦੀ ਸੇਵਾ ਕਰੂਗਾ। ਵੈਸਟ ਹਲਕੇ ਦੇ ਲੋਕਾਂ ਨਾਲ ਵੀ, ਭੈਣ ਭਰਾਵਾਂ ਨਾਲ ਮੈਂ ਧੰਨਵਾਦ ਕਰਦਾ ਐਡਵਾਂਸ ਦੇ ਵਿੱਚ ਕਿ ਜਿਹੜੇ ਹਰ ਰੋਜ਼ ਹੀ ਜੁਆਇਨਿੰਗਾਂ ਹੋ ਰਹੀਆਂ, ਸੰਜੀਵ ਅਰੋੜਾ ਜੀ ਦੀ ਜਿੱਤ ਲਈ ਦਿਨ ਪਰ ਰਾਤ ਕੰਮ ਕਰ ਰਹੇ ਨੇ। ਸੋ ਮੈਂ ਵੈਸਟ ਹਲਕੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ।
ਇੱਕ ਵਿਰੋਧੀ ਪਾਰਟੀ ਟਿੱਪਣੀਆਂ ਕਰ ਰਹੀਆਂ ਨੇ ਵੀ ਕਿ ਆਮ ਆਦਮੀ ਪਾਰਟੀ ਜਿਹੜੇ ਕੰਮ ਕਹੇ ਹੋਏ ਹੋ ਨਹੀਂ ਰਹੇ, ਜਿਵੇਂ ਇੱਕ ਇਕੱਤੀ ਮਈ ਵਾਲਾ ਸੀਗਾ, ਉਹ ਨਸ਼ੇ ਜਿਹੜਾ ਖਤਮ ਕਰਨ ਵਾਲਾ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਜਿੱਥੇ ਜਿਹਨੂੰ ਪੈਦਾ ਹੋਣ ਨੂੰ ਦਸ ਬਾਰਾਂ ਸਾਲ ਲੱਗੇ ਹੋਣ ਤੇ ਲੋਕ ਇਸ ਸਮੇਂ ਚਾਹੁੰਦੇ ਨੇ ਵੀ ਕੁਝ ਮਹੀਨਿਆਂ ਦੇ ਵਿੱਚ ਜਿਹੜੇ ਕੀ ਆ ਕੋਹੜ ਖਤਮ ਹੋ ਜਾਏ?
ਦੇਖੋ, ਕਿੰਨੇ ਸਾਲਾਂ ਤੋਂ ਜਿਹੜਾ ਜਦੋਂ ਅਕਾਲੀ ਦਲ ਦੋ ਹਜ਼ਾਰ ਸੱਤ ਚ ਆਈ, ਜਿਨ੍ਹਾਂ ਦੇ ਆਉਣ ਦੇ ਉੱਤੇ ਜਿਹੜਾ ਇਹ ਕੋਹੜ ਜਿਹੜਾ ਪੰਜਾਬ 'ਚ ਛੇਵਾਂ ਦਰਿਆ ਨਸ਼ਿਆਂ ਦਾ ਵਗਾਇਆ ਗਿਆ, ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਬਜਾਏ ਉਹਨਾਂ ਦੇ ਹੱਥਾਂ 'ਚ ਸਰਿੰਜਾਂ ਫੜਾਈਆਂ ਗਈਆਂ। ਸੋ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜਿਹੜੀ ਪਹਿਲੀ ਸਰਕਾਰ ਜਿਹਦੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਖੁਦ ਜਿਹੜੀ ਇਹਦੀ ਵਾਗਡੋਰ ਸੰਭਾਲੀ ਹੋਈ ਹੈ ਕਿ ਪੰਜਾਬ 'ਚ ਨਸ਼ਾ ਖਤਮ ਕਰਨਾ। ਯੁੱਧ ਨਸ਼ਿਆਂ ਵੱਲੋਂ ਚੱਲਿਆ, ਪੂਰਾ ਪੰਜਾਬ ਖੁਸ਼ ਹੈ। ਜਿਹੜੇ ਪਿਛਲੀਆਂ ਸਰਕਾਰਾਂ ਸੀ, ਇਹ ਇਹਨਾਂ ਲੋਕਾਂ ਦੀ ਪੁਸ਼ਤਪਨਾਈ ਕਰਦੀਆਂ ਸੀ, ਇਹਨਾਂ ਲੋਕਾਂ ਦਾ ਨਾਲ ਹੋ ਕੇ ਪੁਸ਼ਤਪਨਾਈ ਕਰਕੇ ਪਿੰਡ ਪਿੰਡ ਨਸ਼ਾ ਪਹੁੰਚਾਉਂਦੀਆਂ ਸੀ। ਪਹਿਲੀ ਸਰਕਾਰ ਹੈ ਜਿਹਨੇ ਯੁੱਧ ਨਸ਼ਿਆਂ ਵੱਲੋਂ ਚਲਾਇਆ, ਜਿਹਦੇ ਪਾਰਟੀ ਸੁਪਰੀਮੋ ਖੁਦ ਜਿਹੜੀ ਇਹ ਯਾਤਰਾ ਨਾਲ ਹੋ ਕੇ ਕਰਵਾ ਰਹੇ ਨੇ ਤੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਕੇ ਲੋਕਾਂ ਨੂੰ ਸਹੁੰ ਚੁਕਾਈ ਜਾ ਰਹੀ ਹੈ ਕਿ ਸਾਡੇ ਪਿੰਡ ਦੇ ਵਿੱਚ ਨਾ ਤਾਂ ਨਸ਼ਾ ਰਹਿਣ ਦੇਣਾ, ਨਾ ਵਿਕਣ ਦੇਣਾ, ਤੇ ਜੇ ਕੋਈ ਹੋਵੇ, ਜੇ ਕਿਸੇ ਨੂੰ ਵਿਚਾਰੇ ਨੂੰ ਇਹ ਬਿਮਾਰੀ ਲੱਗ ਗਈ, ਉਹਦਾ ਇਲਾਜ ਸਰਕਾਰ ਵੱਲੋਂ ਫ੍ਰੀ ਹੋ ਰਿਹਾ। ਸੋ ਪੂਰਾ ਪੰਜਾਬ ਪੰਜਾਬ ਨਸ਼ਾ ਮੁਕਤ ਪੰਜਾਬ ਜਿਹੜਾ ਹੋਣ ਜਾ ਰਿਹਾ, ਖੁਸ਼ ਹੈ ਤੇ ਲੋਕਾਂ ਨੂੰ ਆਸ ਹੈ, ਕਿਉਂਕਿ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਕਿ ਜੇ ਤੁਹਾਨੂੰ ਹਜੇ ਵੀ ਕਿਸੇ ਪਿੰਡ 'ਚ ਲੱਗਦਾ ਕਿ ਕੋਈ ਨਸ਼ਾ ਵੇਚ ਰਿਹਾ ਜਾਂ ਨਸ਼ਾ ਕਰ ਰਿਹਾ, ਜੇ ਵੇਚ ਰਿਹਾ ਤਾਂ ਉਹ ਦੱਸੋ, ਉਹਦੀ ਇਤਲਾਹ ਦਿਓ। ਜੇ ਕੋਈ ਕਰ ਰਿਹਾ ਤਾਂ ਉਹਦਾ ਇਲਾਜ ਬਾਰੇ ਦੱਸੋ, ਇਲਾਜ ਕਰਾਵਾਂਗੇ। ਸੋ ਲੋਕ, ਪੰਜਾਬ ਦੇ ਲੋਕ ਖੁਸ਼ ਹੈ। ਵਿਰੋਧੀਆਂ ਦੀਆਂ ਗੱਲਾਂ ਤੋਂ ਅਸੀਂ ਜਾਂਦੇ ਨਹੀਂ, ਉਹ ਆਪਣੀ ਲੜਾਈ ਖਤਮ ਕਰ ਲੈਣ, ਇੰਨੇ ਬਹੁਤ ਹੈ। ਨਸ਼ਾ ਤਾਂ ਉਹਨਾਂ ਨੇ ਕੀ ਖਤਮ ਕਰਨਾ ਸੀ? ਅਕਾਲੀ ਦਲ ਨੇ ਨਸ਼ਾ ਛੁੱਟਿਆ, ਇਹਨਾਂ ਨੇ congress ਨੇ ਪਾਣੀ ਪਾਇਆ, ਇੰਨਾ ਜਿਹੜਾ ਪੰਜਾਬ ਦੀ ਨੌਜਵਾਨੀ ਖਰਾਬ ਕੀਤੀ ਹੈ। ਸੋ ਪਹਿਲੀ ਸਰਕਾਰ ਹੈ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ, ਸਿਹਤ ਸੇਵਾਵਾਂ, ਐਜੂਕੇਸ਼ਨ ਧਿਆਨ ਦੇ ਰਿਹਾ। ਪੰਜਾਬ ਦੇ ਲੋਕਾਂ ਨੂੰ ਸਾਨੂੰ ਖੁਸ਼ੀ ਹੁੰਦੀ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਹਾਂ ਤੇ ਪੰਜਾਬ ਦੇ ਲੋਕ ਸਾਡੀ ਸੇਵਾ ਤੋਂ ਖੁਸ਼ ਨੇ। ਵਿਰੋਧੀ ਕੀ ਕਹਿੰਦੇ ਨੇ, ਪੰਜਾਬ ਦੇ ਲੋਕ ਜਾਣਦੇ ਆ ਕਿ ਇਹਨਾਂ ਲੋਕਾਂ ਨੇ ਕਿੰਨੇ ਡਰਾਮੇ ਕੀਤੇ, ਕਿੰਨੀਆਂ ਜਾਨਾਂ ਲਈਆਂ, ਕੀ ਕੁਛ ਕੀਤਾ। ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੋਂ ਬਹੁਤ ਖੁਸ਼ ਨੇ। ਧੰਨਵਾਦ।
ਠੀਕ ਹੈ, ਧੰਨਵਾਦ।